ਕੀ ਤੁਸੀਂ ਵੀ ਆਪਣੀਆਂ ਮੁਸ਼ਕਲਾਂ ਤੋਂ ਤੰਗ ਆ ਚੁੱਕੇ ਹੋ? ਜੇ ਤੁਹਾਨੂੰ ਆਪਣੀਆਂ ਸਮੱਸਿਆਵਾਂ ਛੱਡਣ ਦਾ ਮੌਕਾ ਮਿਲੇ, ਕੀ ਤੁਸੀਂ ਛੱਡਣੀ ਚਾਹੋਗੇ? ਭਗਵਾਨ ਨੇ ਇੱਕ ਵਧੀਆ ਮੌਕਾ ਦਿੱਤਾ, ਸਮੱਸਿਆਵਾਂ ਦੀ ਤਬਦੀਲੀ। ਦੋਸਤੋ, ਕਹਾਣੀ ਨੂੰ ਅੰਤ ਤੱਕ ਸੁਣਿਓ। ਇੱਕ ਭਗਤ ਸੀ ਜਿਸ ਦੀ ਜ਼ਿੰਦਗੀ ਵਿੱਚ ਸਮੱਸਿਆਵਾਂ ਕਦੇ ਖਤਮ ਨਹੀਂ ਸੀ ਹੁੰਦੀਆਂ। ਇੱਕ ਸਮੱਸਿਆ ਜਾਂਦੀ, ਦੂਜੀ ਆ ਜਾਂਦੀ। ਕਦੇ ਘਰ ਵਿੱਚ ਕੋਈ ਬਿਮਾਰ ਰਹਿੰਦਾ, ਕਦੇ ਆਰਥਿਕ ਤੰਗੀ ਹੋ ਜਾਂਦੀ, ਕਦੇ ਨੌਕਰੀ ਵਿੱਚ ਤਨਖਾਹ ਨਹੀਂ ਵੱਧਦੀ, ਕਦੇ ਬੌਸ ਗੁੱਸਾ ਕਰ ਦਿੰਦਾ। ਉਸ ਨੂੰ ਲੱਗਦਾ ਸੀ ਕਿ ਮੇਰੀ ਜ਼ਿੰਦਗੀ ਵਿੱਚ ਬਹੁਤ ਸਮੱਸਿਆਵਾਂ ਨੇ। ਮੈਂ ਰੋਜ਼ ਭਗਵਾਨ ਦਾ ਨਾਮ ਲੈਂਦਾ ਹਾਂ, ਭਜਨ ਕਰਦਾ ਹਾਂ, ਫੇਰ ਵੀ ਮੇਰੀਆਂ ਮੁਸ਼ਕਿਲਾਂ ਘੱਟ ਕਿਉਂ ਨਹੀਂ ਹੁੰਦੀਆਂ? ਉਹ ਹਮੇਸ਼ਾ ਭਗਵਾਨ ਤੋਂ ਸ਼ਿਕਾਇਤ ਕਰਦਾ ਰਹਿੰਦਾ, ਹਮੇਸ਼ਾ ਕੰਪਲੇਂਟ ਮੋਡ ਵਿੱਚ ਰਹਿੰਦਾ ਸੀ। ਉਸ ਦੇ ਆਲੇ-ਦੁਆਲੇ ਦੇ ਲੋਕ ਉਸ ਨੂੰ ਸਮਝਾਉਂਦੇ, ਤੂੰ ਇੰਨਾ ਭਗਤੀ ਕਰਦਾ ਹੈ, ਇੰਨਾ ਨਾਮ ਜਪਦਾ ਹੈ, ਤੇਰੀ ਜ਼ਿੰਦਗੀ ਵਿੱਚ ਸਭ ਕੁਝ ਚੰਗਾ ਹੋ ਜਾਵੇਗਾ, ਚਿੰਤਾ ਕਿਉਂ ਕਰਦਾ ਹੈ? ਪਰ ਉਹ ਕਹਿੰਦਾ, ਮੈਂ ਇੰਨੀ ਪੂਜਾ ਪਾਠ ਕਰਦਾ ਹਾਂ, ਫੇਰ ਵੀ ਮੇਰੀ ਹਾਲਤ ਨਹੀਂ ਸੁਧਰ ਰਹੀ। ਭਗਵਾਨ ਮੇਰੀ ਪੁਕਾਰ ਨਹੀਂ ਸੁਣ ਰਹੇ। ਬਹੁਤ ਲੋਕਾਂ ਨੂੰ ਵੇਖਦਾ ਹਾਂ ਜੋ ਬਿਲਕੁਲ ਭਗਤੀ ਨਹੀਂ ਕਰਦੇ, ਪਰ ਉਹਨਾਂ ਦੀ ਜ਼ਿੰਦਗੀ ਚੰਗੀ ਚੱਲ ਰਹੀ ਹੈ। ਤਾਂ ਫਿਰ ਮੇਰਾ ਇੰਨਾ ਨਾਮ ਜਪਣ ਦਾ ਕੀ ਫਾਇਦਾ, ਜੇਕਰ ਮੇਰੀਆਂ ਸਮੱਸਿਆਵਾਂ ਨਹੀਂ ਜਾ ਰਹੀਆਂ? ਇੱਕ ਦਿਨ ਇਹ ਹੋਇਆ ਕਿ ਉਸ ਦੀ ਨੌਕਰੀ ਵਿੱਚ ਹੋਰ ਵੀ ਸਮੱਸਿਆ ਆ ਗਈ। ਉਸ ਨੂੰ ਨੌਕਰੀ ਤੋਂ ਕੱਢ ਦਿੱਤਾ। ਸ਼ਾਮ ਨੂੰ ਉਹ ਘਰ ਆਇਆ, ਭਗਵਾਨ ਦੇ ਸਾਹਮਣੇ ਬੈਠਾ ਧਿਆਨ ਲਗਾਇਆ ਤੇ ਪ੍ਰਾਰਥਨਾ ਕੀਤੀ, ਭਗਵਾਨ, ਅੱਜ ਤੁਸੀਂ ਸੁਪਨੇ ਵਿੱਚ ਆਓ ਤੇ ਮੈਨੂੰ ਹੱਲ ਦੱਸੋ। ਕਮਾਲ ਦੀ ਗੱਲ ਇਹ ਹੋਈ ਕਿ ਜਦ ਉਹ ਸੁੱਤਾ ਤਾਂ ਸੁਪਨੇ ਵਿੱਚ ਅਸਲ ਵਿੱਚ ਭਗਵਾਨ ਆ ਗਏ। ਭਗਵਾਨ ਆਏ ਤਾਂ ਭਗਤ ਨੇ ਸਾਰੀ ਆਪਣੀ ਪਰੇਸ਼ਾਨੀ ਉਹਨਾਂ ਦੇ ਸਾਹਮਣੇ ਰੱਖ ਦਿੱਤੀ। ਭਗਵਾਨ, ਮੈਂ ਰੋਜ਼ ਤੁਹਾਡਾ ਨਾਮ ਲੈਂਦਾ ਹਾਂ, ਤੁਹਾਡੀ ਪੂਜਾ ਪਾਠ ਕਰਦਾ ਹਾਂ, ਫਿਰ ਵੀ ਮੇਰੀ ਜ਼ਿੰਦਗੀ ਵਿੱਚ ਇੰਨੀ ਤਕਲੀਫਾਂ ਕਿਉਂ ਨੇ? ਭਗਵਾਨ ਮੁਸਕਰਾ ਕੇ ਬੋਲੇ, ਪੁੱਤਰ, ਇਹ ਤਾਂ ਕੁਦਰਤ ਦਾ ਨਿਯਮ ਹੈ। ਨਫਾ ਨੁਕਸਾਨ, ਸੁੱਖ ਦੁੱਖ, ਇਹ ਸਭ ਨੂੰ ਸਹਿਣਾ ਪੈਂਦਾ ਹੈ। ਪਰ ਭਗਤ ਨੇ ਕਿਹਾ, ਨਹੀਂ ਭਗਵਾਨ, ਤੁਸੀਂ ਮੇਰੇ ਨਾਲ ਇਹ ਸਭ ਕੁਝ ਕਿਉਂ ਕਰ ਰਹੇ ਹੋ? ਮੈਂ ਬਹੁਤ ਤਕਲੀਫ ਵਿੱਚ ਹਾਂ, ਮੈਨੂੰ ਹੱਲ ਚਾਹੀਦਾ ਹੈ। ਭਗਵਾਨ ਨੇ ਸੋਚਿਆ, ਮੇਰਾ ਇਹ ਭਗਤ ਅਜੇ ਤਕਦੀਰ ਦੇ ਚੱਕਰ ਨੂੰ ਨਹੀਂ ਸਮਝ ਸਕਿਆ, ਮੈਨੂੰ ਇਸ ਨੂੰ ਵੱਖਰੇ ਤਰੀਕੇ ਨਾਲ ਸਮਝਾਉਣਾ ਪਵੇਗਾ। ਭਗਵਾਨ ਬੋਲੇ, ਠੀਕ ਹੈ, ਤੈਨੂੰ ਹੱਲ ਚਾਹੀਦਾ ਹੈ ਤਾਂ ਮੈਂ ਦਿੰਦਾ ਹਾਂ। ਵੇਖ, ਉੱਥੇ ਸਾਹਮਣੇ ਇੱਕ ਵੱਡਾ ਬਰਗਦ ਦਾ ਰੁੱਖ ਨਜ਼ਰ ਆ ਰਿਹਾ ਹੈ। ਭਗਤ ਨੇ ਕਿਹਾ, ਹਾਂ, ਨਜ਼ਰ ਆ ਰਿਹਾ ਹੈ।
ਭਗਵਾਨ ਨੇ ਕਿਹਾ, ਹੁਣ ਇੱਕ ਪੋਟਲੀ ਬਣਾਈਂ ਅਤੇ ਆਪਣੀਆਂ ਸਾਰੀਆਂ ਸਮੱਸਿਆਵਾਂ, ਦੁੱਖ, ਤਕਲੀਫਾਂ ਉਸ ਵਿੱਚ ਪਾ ਦੇ। ਫਿਰ ਉਸ ਪੋਟਲੀ ਨੂੰ ਲੈ ਕੇ ਉਸ ਬਰਗਦ ਦੇ ਰੁੱਖ ਦੇ ਕੋਲ ਜਾ ਕੇ ਬੰਨ੍ਹ ਦੇ। ਬਹੁਤ ਸਾਰੇ ਲੋਕ ਪਹਿਲਾਂ ਹੀ ਉੱਥੇ ਆਪਣੀਆਂ ਪੋਟਲੀਆਂ ਬੰਨ੍ਹ ਚੁੱਕੇ ਸੀ। ਤੂੰ ਜਿਵੇਂ ਹੀ ਆਪਣੀ ਪੋਟਲੀ ਬੰਨ੍ਹ ਦੇਵੇਂਗਾ, ਤੇਰੀਆਂ ਸਾਰੀਆਂ ਸਮੱਸਿਆਵਾਂ ਹਮੇਸ਼ਾ ਲਈ ਗਾਇਬ ਹੋ ਜਾਣਗੀਆਂ। ਫਿਰ ਤੈਨੂੰ ਕਦੇ ਵੀ ਕੋਈ ਦੁੱਖ ਨਹੀਂ ਰਹੇਗਾ। ਭਗਤ ਨੇ ਖੁਸ਼ ਹੋ ਕੇ ਕਿਹਾ, ਭਗਵਾਨ, ਇਹ ਤਾਂ ਬਹੁਤ ਵਧੀਆ। ਭਗਵਾਨ ਮੁਸਕਰਾਏ ਤੇ ਬੋਲੇ, ਪਰ ਇੱਕ ਸ਼ਰਤ ਹੈ, ਜਦ ਤੂੰ ਵਾਪਸ ਆਏਂ ਤਾਂ ਉੱਥੇ ਕੋਈ ਵੀ ਇੱਕ ਪੋਟਲੀ ਚੁੱਕਣੀ ਪਵੇਗੀ, ਕਿਉਂਕਿ ਇਹ ਦੁਨੀਆ ਐਵੇਂ ਹੀ ਚੱਲਦੀ ਹੈ। ਹਰੇਕ ਜੀਵਨ ਵਿੱਚ ਕੋਈ ਨਾ ਕੋਈ ਸਮੱਸਿਆ ਤਾਂ ਰਹਿੰਦੀ ਹੀ ਹੈ। ਭਗਤ ਖੁਸ਼ੀ-ਖੁਸ਼ੀ ਗਿਆ ਤੇ ਆਪਣੀਆਂ ਸਾਰੀਆਂ ਸਮੱਸਿਆਵਾਂ ਇੱਕ ਪੋਟਲੀ ਵਿੱਚ ਪਾਈਆਂ ਅਤੇ ਉਸ ਨੂੰ ਰੁੱਖ ਉੱਤੇ ਬੰਨ੍ਹ ਦਿੱਤਾ। ਹੁਣ ਉਹ ਹਲਕਾ ਮਹਿਸੂਸ ਕਰ ਰਿਹਾ ਸੀ। ਜਦ ਉਹ ਵਾਪਸ ਆਉਣ ਲੱਗਾ ਤਾਂ ਉਸ ਨੂੰ ਯਾਦ ਆਇਆ ਕਿ ਭਗਵਾਨ ਨੇ ਕਿਹਾ ਸੀ ਕਿ ਉਸ ਨੂੰ ਇੱਕ ਪੋਟਲੀ ਚੁੱਕਣੀ ਪਵੇਗੀ। ਉਸ ਨੇ ਸਭ ਤੋਂ ਛੋਟੀ ਪੋਟਲੀ ਚੁੱਕਣੀ ਚਾਹੀ, ਪਰ ਫਿਰ ਸੋਚਿਆ, ਕਿਧਰੇ ਇਸ ਵਿੱਚ ਕੋਈ ਗੰਭੀਰ ਬਿਮਾਰੀ ਤਾਂ ਨਹੀਂ ਜੋ ਮੈਨੂੰ ਹੀ ਖਤਮ ਕਰ ਦੇਵੇ। ਉਸਨੇ ਦੂਜੀ ਛੋਟੀ ਪੋਟਲੀ ਵੇਖੀ ਤੇ ਫਿਰ ਸੋਚਿਆ, ਕਿਧਰੇ ਇਸ ਵਿੱਚ ਇਹ ਤਾਂ ਨਹੀਂ ਕਿ ਮੇਰੇ ਕਿਸੇ ਆਪਣੇ ਦੀ ਮੌਤ ਹੋ ਜਾਵੇ। ਫਿਰ ਤੀਜੀ ਪੋਟਲੀ ਦੇ ਕੋਲ ਗਿਆ ਤੇ ਸੋਚਿਆ, ਕਿਧਰੇ ਇਸ ਵਿੱਚ ਮੇਰੇ ਕਿਸੇ ਆਪਣੇ ਨੂੰ ਅਜਿਹੀ ਬਿਮਾਰੀ ਤਾਂ ਨਹੀਂ ਜੋ ਉਸ ਨੂੰ ਜ਼ਿੰਦਗੀ ਭਰ ਤਕਲੀਫ ਵਿੱਚ ਰੱਖੇ। ਹੁਣ ਉਹ ਪਰੇਸ਼ਾਨ ਹੋ ਗਿਆ। ਉਹ ਚੀਕਣ ਲੱਗਾ, ਭਗਵਾਨ, ਇਹ ਕੀ ਸ਼ਰਤ ਰੱਖ ਦਿੱਤੀ? ਮੈਨੂੰ ਸਮਝ ਨਹੀਂ ਆ ਰਿਹਾ ਕਿ ਕਿਹੜੀ ਪੋਟਲੀ ਚੁੱਕਾਂ। ਭਗਵਾਨ ਫਿਰ ਪ੍ਰਗਟ ਹੋਏ ਤੇ ਮੁਸਕਰਾ ਕੇ ਬੋਲੇ, ਇਹ ਤਾਂ ਐਕਸਚੇਂਜ ਆਫਰ ਹੈ। ਜੇਕਰ ਤੈਨੂੰ ਕੋਈ ਹੋਰ ਸਮੱਸਿਆ ਚਾਹੀਦੀ ਹੋਵੇ ਤਾਂ ਚੁੱਕ ਲੈ। ਭਗਤ ਸਿਰ ਫੜ ਕੇ ਬੈਠ ਗਿਆ ਤੇ ਕਿਹਾ, ਨਹੀਂ ਭਗਵਾਨ, ਮੇਰੀ ਪੁਰਾਣੀਆਂ ਸਮੱਸਿਆ ਹੀ ਠੀਕ ਨੇ। ਮੈਂ ਉਹਨਾਂ ਨੂੰ ਸੰਭਾਲ ਲਵਾਂਗਾ, ਉਹਨਾਂ ਨਾਲ ਲੜਨਾ ਸਿੱਖ ਲਵਾਂਗਾ, ਉਹਨਾਂ ਦੇ ਨਾਲ ਜਿੱਤਣਾ ਸਿੱਖ ਲਵਾਂਗਾ। ਦੋਸਤੋ, ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਜੇਕਰ ਅਸੀਂ ਆਪਣੀ ਸਮੱਸਿਆਵਾਂ ਨੂੰ ਹੱਲ ਕਰਨਾ ਸਿੱਖ ਲਿਆ ਤਾਂ ਇਹੀ ਜ਼ਿੰਦਗੀ ਸਾਨੂੰ ਸੋਹਣੀ ਲੱਗਣ ਲੱਗ ਪੈਂਦੀ ਹੈ। ਹਰ ਸਮੱਸਿਆਵਾਂ ਦੇ ਨਾਲ ਇੱਕ ਸਿੱਖਿਆ ਹੁੰਦੀ ਹੈ। ਜੇਕਰ ਅਸੀਂ ਉਹਨਾਂ ਨਾਲ ਟਕਰਾ ਕੇ ਜਿਉਣਾ ਸਿੱਖ ਲਿਆ ਤਾਂ ਜ਼ਿੰਦਗੀ ਇੱਕ ਸੁੰਦਰ ਯਾਤਰਾ ਬਣ ਜਾਂਦੀ ਹੈ। ਦੋਸਤੋ, ਜੇਕਰ ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ। ਇਸੇ ਤਰ੍ਹਾਂ ਦੀ ਸਿੱਖਿਅਕ ਕਹਾਣੀਆਂ ਸੁਣਨ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਸ਼ੁਕਰ ਕਰੋ, ਸਬਰ ਕਰੋ ਤੇ ਖੁਸ਼ ਰਹੋ। ਧੰਨਵਾਦ ਜੀ।